ਹਾਂਜੀ ਦੋਸਤੋ, ਪਿਛਲੇ ਕੁਝ ਦਿਨਾਂ 'ਚ ਵਿਸ਼ਵ ਪੱਧਰ ਤੇ ਘਟ ਰਹੇ ਘਟਨਾਕ੍ਰਮ ਦੇ ਸਬੰਧ ਵਿੱਚ ਮੈਂ ਕੁਝ ਵੀਡੀਓ ਪਾਈਆਂ ਸੀ, ਜਿਨ੍ਹਾਂ ਨੂੰ ਆਧਾਰ ਬਣਾ ਕੇ ਕੁਝ ਝਾੜੂ ਪੰਜਾ ਸਮਰਥਕਾਂ ਨੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਕੇ ਨੁਕਤਾਚੀਨੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਮੈਂ ਬਹੁਤ ਵਾਰ ਸਪਸ਼ਟ ਕਰ ਚੁੱਕਾ ਹਾਂ, ਮੇਰਾ ਕੱਲਾ ਕੱਲਾ ਸਾਹ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਆ, ਪਰ ਮੈਂ ਬਾਹਰ ਬੈਠ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਨ ਕਰਦਾ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਵਜੋਂ ਖੇਡ ਦੇ ਮੈਦਾਨ ਵਿੱਚ ਖਿਡਾਰੀ ਦੇ ਤੌਰ ਤੇ ਨਹੀਂ ਵਿਚਰਦਾ। ਇਹ ਮੇਰੇ ਨਿੱਜੀ ਵਿਚਾਰ ਹੁੰਦੇ ਨੇ, ਸੋ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜਨਾ ਬੇਥਵਾ ਬੇਤੁਕਾ ਹੁੰਦਾ ਹੈ। ਉਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ, ਖਾਸ ਕਰਕੇ ਮਾਮਦਾਨੀ ਦੀ ਚੋਣ ਤੋਂ ਬਾਅਦ ਜੋ ਨਿਊਯਾਰਕ ਦੇ ਵਿੱਚ ਹੋ ਰਿਹਾ ਆ, ਉਸ ਦੀਆਂ ਕੁਝ ਨਿੱਕੀਆਂ ਨਿੱਕੀਆਂ ਵੀਡੀਓ ਕਲਿੱਪਸ ਦੇਖੋ, ਫਿਰ ਅੱਗੇ ਗੱਲ ਕਰਦੇ ਹਾਂ।
We're in Dearborn. This is the call of prayer that goes off five times a day here in the United States. Would you like to hear this blasting through your neighborhood? They don't have a choice of whether they hear this or not.
What we as Muslims want to implement here in the United States, we believe the Constitution should be replaced by the Quran.
Is that right? Think you can make it happen?
85% of the world's refugees are Muslim, yet not one of the 56 Muslim countries is taking them in. 11 of those countries are some of the richest on earth, but they won't lift a finger. So who's taking them? The radical left in the West. Why? To buy votes and funnel billions through bloated aid programs that never reach the people. It's not about compassion. It's about control, using chaos and migration to secure permanent political power. Every refugee crisis becomes another payday and another guaranteed ballot. They're not saving lives, they're laundering money and stealing nations. This isn't a conspiracy theory. This is straight from the Imam's own mouth. He said, first, we elect a Muslim mayor. Then we take over the school boards. That's how we change America. And then he said the quiet part out loud. Soon, we will have a Muslim president. They're not sneaking around anymore. They're telling us exactly how they plan to reshape this country from within. While Americans are distracted fighting each other, they're organizing, voting, and growing their numbers. If someone said Christians were planning to take over, the media would explode. But when it's this, silence. They're not hiding the plan anymore. The question is, are we too afraid to stop it?
ਇਸ ਨਾਲ ਸਾਰੀ ਦੁਨੀਆ ਦੇ ਲੋਕਾਂ ਦੇ ਕੰਨ ਖੜੇ ਹੋ ਜਾਣੇ ਚਾਹੀਦੇ ਨੇ। ਜਿਹੜੇ ਲੋਕ ਉਹ ਕੰਮ ਕਰ ਰਹੇ ਨੇ, ਉਹ ਮਾਮਦਾਨੀ ਦਾ ਵੀ ਨੁਕਸਾਨ ਕਰ ਰਹੇ ਨੇ। ਮਾਮਦਾਨੀ ਨੂੰ ਵੀ ਉੱਥੇ ਇੱਕ ਮੁਸਲਿਮ, ਇੱਕ ਕਾਮਰੇਡ ਦੇ ਤੌਰ ਤੇ ਵਿਚਰਨਾ ਔਖਾ ਕਰ ਦੇਣਗੇ, ਜੀਣਾ ਉਹਦਾ ਮੁਹਾਲ ਕਰ ਦੇਣਗੇ।
ਨਿਊਯਾਰਕ ਸਿਟੀ ਹੋਵੇ, america ਦਾ ਸਭ ਤੂੰ ਵੱਡਾ ਸ਼ਹਿਰ ਹੋਵੇ, ਤੇ ਉਹਦੇ ਵਿੱਚ ਹੀ ਅਮਰੀਕਾ ਦੇ ਝੰਡੇ ਪਾੜ ਪਾੜ ਸੁੱਟੇ ਜਾਣ ਤੇ ਉੱਥੇ ਮੁਸਲਿਮ ਕੱਟੜਪੰਥੀ ਜਿਹੜੇ ਸਮਰਥਕ ਨੇ ਹਮਾਸ ਦੇ ਜਾਂ ਉਹ ਝੰਡੇ ਲਹਿਰਾ ਦਿੱਤੇ ਜਾਣ, ਇਹ ਕੌਣ ਬਰਦਾਸ਼ਤ ਕਰ ਸਕਦਾ ਆ? ਇਹੋ ਜਿਹੇ ਹਾਲਾਤ ਵਿੱਚ mamdani ਵੀ ਔਖਾ ਹੋ ਗਿਆ। ਇਸ ਲਈ ਜਿਹੜੇ ਸਾਡੇ ਖਿੱਤੇ ਦੇ ਮੁਸਲਮਾਨ ਭੈਣ ਭਰਾ ਨੇ, ਇਹ ਉਹਨਾਂ ਦੇ ਵੀ ਕੰਨ ਖੜ੍ਹੇ ਹੋਣੇ ਚਾਹੀਦੇ ਨੇ। ਇਹ ਲੋਕ ਦੁਨੀਆ ਲਈ, ਸਿਵਲਾਈਜੇਸ਼ਨ ਲਈ ਇਹ ਖਤਰਾ ਨੇ। ਮੈਂ ਵਾਰ-ਵਾਰ ਕਿਉਂ ਕਾਮਰੇਡ ਲਫ਼ਜ਼ ਦਾ ਇਸਤੇਮਾਲ ਕਰਦਾ ਹਾਂ? ਕਿਉਂਕਿ ਇਸ ਸਾਰੇ ਲਈ ਜ਼ਿੰਮੇਵਾਰ ਲੈਫਟ ਪਾਲਿਸੀਜ਼, ਕਾਮਰੇਡੀ ਪਾਲਿਸੀਜ਼ ਜਿਹੜੀਆਂ ਨੇ, ਉਹ ਹੀ ਨੇ। ਮੁਸਲਿਮ ਬ੍ਰਦਰਹੁੱਡ ਦਾ ਤਾਂ ਐਲਾਨ ਹੀ ਆ, ਅਸੀਂ ਸਾਰੀ ਦੁਨੀਆ ਤੇ ਸ਼ਰੀਆ ਰਾਜ ਲਾਗੂ ਕਰਨਾ ਆ। ਪੁਰਾਣੇ ਜ਼ਮਾਨੇ ਵਾਂਗ ਦੂਸਰੇ ਦੇਸ਼ਾਂ 'ਚ ਆਪਣੇ ਧਰਮ ਦਾ ਪਸਾਰ ਕਰਨ ਵਾਸਤੇ ਕੋਈ ਫੌਜਾਂ ਦੀ, ਤਲਵਾਰਾਂ ਦੀ, ਜੰਗਾਂ ਗੋਲੀਆਂ ਦੀ ਕੋਈ ਲੋੜ ਨਹੀਂ। ਇਹਦਾ ਸਭ ਤੋਂ ਵਧੀਆ ਤਰੀਕਾ ਅੱਜ ਕੱਲ੍ਹ ਲੈਫਟ ਪਾਲਿਸੀਜ਼ ਨੇ। ਇਹਨਾਂ ਦੇ ਸਹਾਰੇ, ਇਹਨਾਂ ਦੇ ਸਿਰ ਤੇ ਚੜ੍ਹ ਕੇ ਹੀ ਮੁਸਲਿਮ ਉਹਨਾਂ ਦੇਸ਼ਾਂ 'ਚ, america ਜਾਂ ਯੂਰਪ ਵਿੱਚ ਪਹੁੰਚੇ ਨੇ ਤੇ ਹੌਲੀ ਹੌਲੀ ਆਪਣੀ ਗਿਣਤੀ ਵਧਾ ਕੇ ਉਹਨਾਂ ਥਾਵਾਂ ਤੇ ਕਬਜ਼ਾ ਕਰੀ ਜਾ ਰਹੇ। ਇੱਥੇ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਹਾਂ ਹਾਲੈਂਡ ਦੇਸ਼ ਦੀ, ਨੀਦਰਲੈਂਡ ਦੀ। ਇੱਕ ਯਮਨ ਤੋਂ ਮੁਸਲਿਮ ਜੇ ਆਪਣੀ ਇੱਕ ਬੇਗਮ ਤੇ ਅੱਠ ਬੱਚਿਆਂ ਦੇ ਨਾਲ ਸਿਆਸੀ ਸ਼ਰਨ ਲੈ ਕੇ ਉੱਥੇ ਪਹੁੰਚ ਗਿਆ। ਉਹਨਾਂ ਨੂੰ ਤਾਂ ਉਹ ਦੇਸ਼ ਦੇ ਕਾਨੂੰਨ ਮੁਤਾਬਕ ਸਾਰੀਆਂ ਸਹੂਲਤਾਂ ਮਿਲੀਆਂ, ਰਹਿਣ ਸਹਿਣ ਸਭ ਕੁਝ ਫ੍ਰੀ, ਖਾਣਾ ਪੀਣਾ ਕਰਨ ਤੋਂ ਬਾਅਦ ਉਸਦੇ ਪਿੱਛੇ ਦੋ ਬੇਗਮਾਂ ਤੇ ਪੰਜ ਬੱਚੇ ਹੋਰ ਸਨ। ਹੁਣ ਉਹਨੇ, ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਦੂਸਰਾ ਵਿਆਹ ਜਿਹੜਾ ਮਨਜ਼ੂਰ ਨਹੀਂ ਕੀਤਾ ਜਾਂਦਾ, ਉਸਨੇ ਉਹਨਾਂ ਦੋ ਬੇਗਮਾਂ ਦਾ ਨਾਂ ਛੱਡ ਕੇ ਬਾਕੀ ਪੰਜ ਬੱਚਿਆਂ ਦਾ ਕੇਸ ਹਿਊਮਨ ਰਾਈਟਸ ਦੇ ਵਿੱਚ ਕੇਸ ਕਰ ਦਿੱਤਾ ਕਿ ਇਹ ਮੁਲਕ ਮੈਨੂੰ ਆਪਣੇ ਬੱਚਿਆਂ ਨੂੰ ਮਿਲਣ ਤੋਂ ਰੋਕ ਰਹੇ ਨੇ। ਬਹੁਤ ਸਪਸ਼ਟ ਆ ਵੀ ਜੇ ਉਹ ਪੰਜ ਬੱਚਿਆਂ ਦੀ ਹਿਊਮਨ ਰਾਈਟਸ ਦੇ ਆਧਾਰ ਤੇ ਉਹਨਾਂ ਨੂੰ ਦਾਖਲਾ ਮਿਲ ਗਿਆ, ਤੇ ਫਿਰ ਉਹਨਾਂ ਦੀਆਂ ਮਾਵਾਂ ਨੂੰ ਵੀ ਉਹਨਾਂ ਬੱਚਿਆਂ ਦੀ ਮਾਵਾਂ ਦੇ ਆਧਾਰ ਤੇ ਉਹ ਬੱਚੇ ਆਪਣੀਆਂ ਮਾਵਾਂ ਨੂੰ ਸੱਦ ਲੈਣਗੇ, ਤੇ ਉਸ ਤਰ੍ਹਾਂ ਫਿਰ ਉਹ ਆਪਣੀਆਂ ਤਿੰਨ ਬੇਗਮਾਂ ਤੇ 13, 14 ਤੇ ਉਸ ਤੋਂ ਬਾਅਦ ਹੋਰ ਬੱਚੇ ਪੈਦਾ ਕਰਕੇ ਇੱਕ ਆਦਮੀ ਤੋਂ ਇਸ ਤਰ੍ਹਾਂ ਇਹਨਾਂ ਦੀ ਪ੍ਰੋਲੀਫਰੇਸ਼ਨ ਹੁੰਦੀ ਆ ਤੇ ਇਹ ਗਿਣਤੀ ਵਧਾ ਕੇ ਉਹਨਾਂ ਦੇਸ਼ਾਂ ਤੇ ਕਬਜ਼ੇ ਕਰ ਰਹੇ ਨੇ। ਸਾਡੇ ਵਾਲੇ ਵੀ ਕਈ ਜਿਹੜਾ ਬਹੁਤ ਭਾਈਚਾਰੇ ਦਾ ਸਮਰਥਨ ਕਰਦੇ ਨੇ, ਤੁਹਾਨੂੰ ਤਾਂ ਇਹਨਾਂ ਨੇ ਕੱਚੇ ਚਬਾ ਜਾਣਾ ਵਾ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇੱਕ ਦਿਨ ਤੁਸੀਂ ਜਜ਼ਬ ਹੋ ਗਏ। ਜੇ ਵੇਖਣਾ ਆ ਤਮਾਸ਼ਾ ਤਾਂ ਇੰਗਲੈਂਡ 'ਚ ਵੇਖ ਲਓ, ਉੱਥੇ ਕੀ ਹਾਲਾਤ ਬਣੇ ਹੋਏ ਨੇ। ਸੋ ਮੇਰਾ ਕਿਸੇ ਆਮ ਮੁਸਲਮਾਨ ਭੈਣ ਭਰਾ ਦੇ ਬਾਰੇ ਕੋਈ ਵਿਰੋਧ ਨਹੀਂ, ਸਿਰਫ ਧਾਰਮਿਕ ਕੱਟੜਤਾ, ਦੂਜਿਆਂ ਨੂੰ ਲੁੱਟਣ, ਖੋਹਣ, ਮਾਰਨ, ਕਬਜ਼ਾ ਕਰਨ ਦੀ ਜਿਹੜੀ ਨੀਤੀਆਂ ਨੇ, ਉਹਨਾਂ ਦਾ ਵਿਰੋਧ ਆ। ਫਿਰ ਵੀ ਇਹ ਮੇਰੇ ਨਿੱਜੀ ਵਿਚਾਰ ਨੇ, ਇਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲਾਗਾ ਦੇਗਾ ਨਹੀਂ।